ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇਹ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਕਿਉਂਕਿ ਸਾਡੀ ਅੱਜ ਬਹੁਤ ਦਿਨਾਂ ਬਾਅਦ ਕਈ ਮਜਬੂਰੀਆਂ ਕਰਕੇ ਸਾਡੀ ਇਹ ਵੀਡੀਓ ਨਹੀਂ ਆ ਸਕੀ। ਹੁਣ ਅਸੀਂ ਇਹ ਤੁਹਾਨੂੰ ਡਿਜ਼ਾਈਨ ਬਣਾ ਕੇ ਵਿਖਾਵਾਂਗੇ। ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਹੈ। ਇਹ ਆਪਾਂ sweater ਸ਼ੁਰੂ ਕੀਤੀ ਸੀਗੀ, ਜਿਹੜੀ ਕਿ ਆ ਪਹਿਲਾਂ ਆਪਾਂ ਇਹ ਗੋਂਦਵਾ ਬਾਰਡਰ ਬਣਾਇਆ ਵਾ, ਇਹ ਨਾਲ ਫੱਟੀ ਬਣਾਈ ਹੈ। ਇਹ ਆਪਣਾ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਆ। ਤਿੰਨ ਕੁੰਡੇ ਪਹਿਲਾਂ ਪੁੱਠੇ, ਫਿਰ ਆਪਣੇ ਪੰਜ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਪੁੱਠੇ, ਫਿਰ ਪੰਜ ਕੁੰਡੇ ਆਪਣੇ ਸਿੱਧੇ। ਇਹ ਇੱਕ ਕੇਵਲ ਕੇਵਲ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਇਹ ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ, ਜੈਂਟਸ sweater, ਲੇਡੀਜ਼ ਕੋਟੀ, ਜੈਕਟਾਂ 'ਤੇ ਅਤੇ ਬੱਚਿਆਂ ਦੇ sweater 'ਤੇ। ਹੁਣ ਆਪਾਂ ਇਹ ਡਿਜ਼ਾਈਨ ਤੁਹਾਨੂੰ ਬਣਾ ਕੇ ਵਿਖਾਵਾਂਗੇ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ। ਇਹ ਇੱਕ ਪੱਤਾ ਬਣਦਾ ਅਤੇ ਨਾਲ ਕੇਬਲ ਬਣਦੀ ਹੈ। ਇਹ ਵੇਖੋ, ਹੁਣ ਆਪਾਂ ਇੱਕ ਕੁੰਡਾ ਉਤਾਰ ਲਿਆ ਪਹਿਲਾ ਕੁੰਡਾ, ਆਪਾਂ ਤਿੰਨ ਕੁੰਡੇ ਪੁੱਠੇ ਬਣਾ ਲਏ, ਫਿਰ ਆਪਾਂ ਦੋ ਕੁੰਡੇ ਸਿੱਧੇ, ਫਿਰ ਆਪਾਂ ਇੱਕ ਕੁੰਡਾ ਜਿਹੜਾ ਆਪਾਂ ਪਹਿਲਾਂ ਆਪਾਂ ਪਹਿਲਾਂ ਸ਼ੁਰੂ ਕੀਤਾ ਹੋਇਆ ਸੀਗਾ, ਆ ਵੇਖੋ, ਇਹ ਆਪਾਂ ਵਿਚਕਾਰ ਇੱਕ ਕੁੰਡਾ ਵਧਾਇਆ ਵਾ, ਫਿਰ ਆਪਾਂ ਦੋ ਕੁੰਡੇ ਉਣ ਲਏ। ਹੁਣ ਅੱਗੇ ਨੂੰ ਧਾਗਾ ਲਿਆ ਕੇ ਜਾਲੀ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਅੱਗੇ ਨੂੰ ਲਿਆ ਕੇ ਆਪਾਂ ਜਾਲੀ ਬਣਾਵਾਂਗੇ, ਫਿਰ ਆਪਾਂ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਸਿੱਧੇ, ਫਿਰ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਪੁੱਠੇ ਬਣਾਵਾਂਗੇ। ਇਹ ਆਪਣਾ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਆ। ਇਹ ਆਪਣਾ ਇੱਕ ਡਿਜ਼ਾਈਨ ਪੂਰਾ ਹੋ ਗਿਆ। ਵੇਖੋ, ਇੱਕ ਡਿਜ਼ਾਈਨ ਪੂਰਾ ਹੋ ਗਿਆ। ਹੁਣ ਆਪਣਾ ਦੂਸਰਾ ਡਿਜ਼ਾਈਨ ਇਸ ਤਰ੍ਹਾਂ। ਹੁਣ ਆਪਾਂ ਤਿੰਨ ਕੁੰਡੇ ਇਸ ਤਰ੍ਹਾਂ ਆਪਾਂ ਲੈ ਆਵਾਂਗੇ। ਇਹ ਆਪਾਂ ਇੱਕ ਕੇਬਲ ਬਣਾਵਾਂਗੇ। ਆ ਵੇਖੋ, ਅਗਲਿਆਂ ਨੂੰ ਆਪਾਂ ਇੱਧਰ ਕਰ ਲੈਣਾ ਤੇ ਉਹਨਾਂ ਨੂੰ ਆਪਾਂ ਪਿੱਛੇ ਲੈ ਆਉਣਾ। ਹੁਣ ਇਹ ਆਪਾਂ ਕੁੰਡੇ ਬੁਣ ਲਾਂਗੇ। ਇਹ ਆਪਣਾ ਇੱਕ ਡਿਜ਼ਾਈਨ, ਦੋ ਡਿਜ਼ਾਈਨ ਪੂਰੇ ਹੋ ਗਏ ਆਪਣੇ, ਵੇਖੋ। ਹੁਣ ਫਿਰ ਆਪਾਂ ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਫਿਰ ਆਪਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਆਪਾਂ ਜਿਹੜੀ ਇੱਕ ਪਹਿਲਾਂ ਜਾਲੀ ਬਣਾਈ ਸੀ, ਫਿਰ ਇੱਕ ਬਾਅਦ 'ਚ, ਇਹ ਆਪਾਂ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਉਣ ਲਾਂਗੇ, ਫਿਰ ਅੱਗੇ ਧਾਗਾ ਲਿਆ ਕੇ ਇਸ ਤਰ੍ਹਾਂ ਆਪਾਂ ਜਾਲੀ ਬਣਾਵਾਂਗੇ। ਫਿਰ ਆਪਾਂ ਇਸ ਤਰ੍ਹਾਂ ਉਣ ਲਿਆ, ਇਹ ਆਪਣਾ ਪੱਤਾ ਬਣ ਰਿਹਾ ਵਾ। ਫਿਰ ਆਪਾਂ ਅੱਗੇ ਕੇਬਲ ਬਣਾਵਾਂਗੇ।
ਇਸ ਤਰ੍ਹਾਂ ਆਪਾਂ ਇਹਨਾਂ ਕੁੰਡਿਆਂ ਨੂੰ ਉਤਾਰ ਲਿਆ। ਇਸ ਤਰ੍ਹਾਂ ਆਪਾਂ ਬੈਕ ਸਿਲਾਈ ਤੇ ਆ ਗਏ। ਇਹ ਹੁਣ ਆਪਾਂ ਤਿੰਨ ਕੁੰਡੇ ਜਿਹੜੇ ਉਧਰੋਂ ਪੁੱਠੇ ਬਣਾਏ ਸੀ, ਇਹ ਆਪਾਂ ਸਿੱਧੇ ਬਣਾਉਣੇ ਇਧਰੋਂ। ਹੁਣ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ ਕੁੰਡੇ ਆਪਾਂ ਪੁੱਠੇ ਬਣਾ ਕੇ ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਫਿਰ ਦੋ, ਪੰਜ, ਇਹ ਆਪਣਾ ਇਸ ਤਰ੍ਹਾਂ। ਹੁਣ ਆਪਾਂ ਇਹ ਸਾਰੀ ਸਿਲਾਈ ਇਸ ਤਰ੍ਹਾਂ ਆਪਾਂ ਵਾਰ-ਵਾਰ ਰਿਪੀਟ ਕਰਨੀ। ਆਪਾਂ ਸਿੱਧੀ ਸਿਲਾਈ, ਇੱਕ ਕੁੰਡਾ ਆਪਾਂ ਉਤਾਰ ਲਿਆ, ਤਿੰਨ ਕੁੰਡੇ ਪੁੱਠੇ। ਹੁਣ ਆਪਾਂ ਦੋ ਕੁੰਡੇ ਆਪਾਂ ਸਿੱਧੇ ਉਣ ਲਏ। ਹੁਣ ਆਪਾਂ ਇਹਨਾਂ ਦੋ ਕੁੰਡਿਆਂ ਨੂੰ ਆਪਾਂ ਵਿੱਚੋਂ ਜਿਹੜੇ ਆਪਾਂ ਵਧਾਏ ਸੀ ਇਸ ਤਰ੍ਹਾਂ ਜਾਲੀ ਪਾ ਕੇ, ਉਹਨਾਂ ਨੂੰ ਆਪਾਂ ਇੱਥੋਂ ਘਟਾ ਦੇਣਾ। ਫਿਰ ਦੋ, ਤਿੰਨ, ਫਿਰ ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ ਇੱਧਰੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਫਿਰ ਆਪਾਂ ਦੋ ਕੁੰਡੇ ਸਿੱਧੇ, ਜਿਹੜੇ ਆਪਾਂ ਬਾਹਰ ਵਾਲੇ ਆ ਉਹ ਦੋ ਕੁੰਡੇ ਉਣ ਲਏ। ਫਿਰ ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਏ। ਹੁਣ ਇੱਥੇ ਆਪਾਂ ਸਿੱਧੇ ਹੀ ਬੁਣਨੇ ਆ, ਜਿਹੜੀ ਕੇਬਲ ਬਣਾਈ ਸੀ ਉਹ ਆਪਾਂ ਹੁਣ ਸਿੱਧੇ ਬਣਾਵਾਂਗੇ। ਫਿਰ ਆਪਾਂ ਤਿੰਨ ਕੁੰਡੇ ਪੁੱਠੇ, ਫਿਰ ਆਪਾਂ ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ ਜਿਹੜਾ ਆਪਾਂ ਪੱਤਾ ਬਣਾ ਰਹੇ ਹਾਂ ਵਿੱਚੋਂ। ਇੱਕ, ਦੋ, ਤਿੰਨ, ਫਿਰ ਆਪਾਂ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਤਾ। ਫਿਰ ਆਪਾਂ ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਪੁੱਠੇ। ਇਸ ਤਰ੍ਹਾਂ ਆਪਾਂ ਇਹ ਸਾਰਾ ਡਿਜ਼ਾਈਨ ਇਸ ਤਰ੍ਹਾਂ ਬਣਾ ਲੈਣਾ।